ਕਚਹਿਰੀਆਂ ਦੇ ਬਾਹਰ ਗੋਲਡ ਮੈਡਲ ਲੈ ਕੇ ਬੈਠਣਾ ਪੈ ਰਿਹਾ।
ਕਿਤੇ ਨਾ ਕਿਤੇ ਆਪਣੀ ਬਦਕਿਸਮਤੀ ਕਹਿ ਸਕਦਾ ਵੀਰੇ, ਕਿਉਂਕਿ ਮੈਂ ਕਿਤੇ ਲੀਡਰ ਦੀ ਔਲਾਦ ਨਹੀਂ ਹਾਂ, ਮੈਂ ਕਿਤੇ ਬੜੇ ਬਾਪ ਦੀ ਔਲਾਦ ਨਹੀਂ ਹਾਂ। ਸੋ ਕਿਤੇ ਨਾ ਕਿਤੇ ਤਿੰਨ ਸਾਢੇ ਤਿੰਨ ਲੱਖ ਦੀ ਮਦਦ ਮੇਰੀ ਐਨ ਆਰ ਆਈ ਭਰਾਵਾਂ ਨੇ ਕਰੀ, ਨੌ ਲੱਖ ਰੁਪਏ ਦੀ ਮਦਦ ਮੇਰੀ ਕਰਨ ਉਹਨਾਂ ਨੇ ਕਰੀ। ਜੇ ਇਹ ਸਭ ਕੁਝ ਨਾ ਹੁੰਦਾ ਤਾਂ ਉਹ ਮੇਰੇ ਸਿਰ ਤੇ ਜਿਹੜੀ ਛੱਤ ਸੀ ਉਹ ਵੀ ਚਲੀ ਜਾਂਦੀ। ਮੈਂ ਉਹਦੀ ਔਲਾਦ ਹਾਂ ਜਿਹੜਾ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਸੀ, ਜੋ ਅੱਜ ਇਹ ਦੁਨੀਆ ਤੋਂ ਚਲੇ ਗਿਆ, ਇਹੀ ਸੁਪਨਾ ਦੇਖ ਕੇ ਕਿ ਕਿਤੇ ਨਾ ਕਿਤੇ ਮੇਰੇ ਪੁੱਤ ਨੂੰ ਨੌਕਰੀ ਮਿਲੂਗੀ। ਉਹਦਾ ਅਪਾਹਜਪਨਾ ਨਾ ਦੇਖਿਆ ਜਾਵੇ, ਉਹਦਾ ਹੁਨਰ ਦੇਖਿਆ ਜਾਵੇ। ਕਿ ਲੋਕਾਂ ਨੂੰ ਨਸ਼ੇ ਤੋਂ ਕੱਢ ਕੇ ਗਰਾਊਂਡ ਨਾਲ ਜੋੜ ਰਿਹਾ, ਉਹ ਆਪਣਾ ਹੱਕ ਮੰਗ ਰਿਹਾ, ਕੋਈ ਭੀਖ ਨਹੀਂ ਮੰਗ ਰਿਹਾ। ਕਾਸ਼ ਕਿਤੇ ਨਾ ਕਿਤੇ ਉਹ ਮਹਿਸੂਸ ਵੀ ਕਰ ਰਹੇ ਹੋਣੇ ਆ ਕਿ ਅਜੇ ਤੱਕ ਮੈਨੂੰ ਮੇਰਾ ਇਨਸਾਫ ਨਹੀਂ ਮਿਲਿਆ,
ਵੀ ਮੇਰੇ ਪੁੱਤ ਨੇ ਮਿਹਨਤ ਤਾਂ ਕੀਤੀ ਪਰ ਜਿਹੜਾ ਬਣਦਾ ਹੱਕ ਹੈ ਉਹ ਨਹੀਂ ਮਿਲਿਆ।
ਨਹੀਂ ਮਿਲਿਆ। ਕੋਈ ਬੜੀ ਪੋਸਟ ਵੀ ਨਹੀਂ ਮੰਗ ਰਿਹਾ, ਛੋਟੀ ਮੋਟੀ ਪੋਸਟ ਮਿਲ ਜਾਵੇ ਤਾਂ ਕਿ ਮੇਰੇ ਘਰ ਦਾ ਗੁਜ਼ਾਰਾ ਸਹੀ ਤਰੀਕੇ ਨਾਲ ਚੱਲੇ। ਬੇਨਤੀ ਕਰ ਸਕਦਾ, ਉੱਥੇ ਜਾ ਕੇ ਘਰ ਦੇ ਬਾਹਰ ਜਾ ਕੇ ਸ਼ਾਂਤੀ ਮੁਰ ਨਾਲ ਬੈਠ ਜਾਊਂਗਾ। ਜੇ ਮਾਨ ਸਾਹਿਬ ਨੂੰ ਮੇਰੇ ਤੇ ਤਰਸ ਆ ਗਿਆ ਤਾਂ ਬਾਹਰ ਆ ਕੇ ਲੈ- ਮਿਲ ਲੈਣਗੇ ਤੇ ਮੈਨੂੰ ਮੇਰਾ ਹੱਕ ਦੇ ਦੇਣਗੇ।
ਇਹ ਕਿਸਮਤ ਹੈ ਪੰਜਾਬ ਦੇ ਇੱਕ ਨਹੀਂ, ਦੋ ਨਹੀਂ, ਅਠਾਰਾਂ ਅਠਾਰਾਂ ਨੈਸ਼ਨਲ ਇੰਟਰਨੈਸ਼ਨਲ ਮੈਡਲ ਜਿੱਤਣ ਵਾਲੇ ਖਿਡਾਰੀਆਂ ਦੀ।
ਖਿਡਾਰੀ ਜਿਹੜਾ ਵੈ, ਇਹ ਜਿਹੜੇ ਮੈਡਲ ਹੱਥ ਦੇ ਵਿੱਚ ਫੜੇ ਹੋਏ ਨੇ, ਮੈਡਲ ਅਸੀਂ ਆਫਿਸਾਂ ਦੇ ਵਿੱਚ ਦੇਖਦੇ ਹਾਂ ਵੀ ਖਿਡਾਰੀ ਜਿਹੜਾ ਗੋਲਡ ਮੈਡਲ ਲੈ ਕੇ ਆਫਿਸਾਂ ਆਫਿਸਾਂ ਦੇ ਵਿੱਚ ਲਗਾਉਂਦਾ ਹੈ, ਪਰ ਅੱਜ ਕਚਹਿਰੀਆਂ ਦੇ ਬਾਹਰ ਇਹ ਗੋਲਡ ਮੈਡਲ ਧੱਕੇ ਖਾ ਰਹੇ ਨੇ। ਅ, ਤਰੁਣ, ਕੀ ਲੱਗ ਰਿਹਾ, ਕੀ ਮਹਿਸੂਸ ਕਰ ਰਹੇ ਹੋ ਕਿ ਇੰਨੀ ਮਿਹਨਤ ਕਰਨ ਤੋਂ ਬਾਅਦ ਅੱਜ ਤੁਹਾਨੂੰ ਕਚਹਿਰੀਆਂ ਦੇ ਬਾਹਰ ਗੋਲਡ ਮੈਡਲ ਲੈ ਕੇ ਬੈਠਣਾ ਪੈ ਰਿਹਾ?
ਕਿਤੇ ਨਾ ਕਿਤੇ ਆਪਣੀ ਬਦਕਿਸਮਤੀ ਕਹਿ ਸਕਦਾ ਵੀਰੇ, ਕਿਉਂਕਿ ਮੈਂ ਕਿਤੇ ਲੀਡਰ ਦੀ ਔਲਾਦ ਨਹੀਂ ਹਾਂ, ਮੈਂ ਕਿਤੇ ਬੜੇ ਬਾਪ ਦੀ ਔਲਾਦ ਨਹੀਂ ਹਾਂ। ਮੈਂ ਉਹਦੀ ਔਲਾਦ ਹਾਂ ਜਿਹੜਾ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਸੀ, ਜੋ ਅੱਜ ਇਹ ਦੁਨੀਆ ਤੋਂ ਚਲੇ ਗਿਆ, ਇਹੀ ਸੁਪਨਾ ਦੇਖ ਕੇ ਕਿ ਕਿਤੇ ਨਾ ਕਿਤੇ ਮੇਰੇ ਪੁੱਤ ਨੂੰ ਨੌਕਰੀ ਮਿਲੂਗੀ। ਔਰ ਇਹ ਜਿਹਾ ਕੋਈ ਦੁਬਾਰਾ ਨਹੀਂ ਹੈ ਸਰਕਾਰੀ ਜਿੱਥੇ ਜਾ ਕੇ ਉਹਨਾਂ ਨੇ ਹੱਥ ਨਹੀਂ ਜੋੜੇ ਔਰ ਇਹ ਨਹੀਂ ਕਿਹਾ ਕਿ ਮੇਰੇ ਪੁੱਤ ਨੂੰ ਉਹਦਾ ਅਪਾਹਜਪਨਾ ਨਾ ਦੇਖਿਆ ਜਾਵੇ, ਉਹਦਾ ਹੁਨਰ ਦੇਖਿਆ ਜਾਵੇ। ਉਹ ਲੱਖਾਂ ਲੋ- ਲਗ- ਲੋਕਾਂ ਨੂੰ ਨਸ਼ੇ ਤੋਂ ਕੱਢ ਕੇ ਗਰਾਊਂਡ ਨਾਲ ਜੋੜ ਰਿਹਾ, ਉਹਨੂੰ ਇਸ ਬਿਹੇਵ ਤੇ ਇੱਕ ਨੌਕਰੀ ਦਿੱਤੀ ਜਾਵੇ। ਉਹ ਆਪਣਾ ਹੱਕ ਮੰਗ ਰਿਹਾ, ਕੋਈ ਭੀਖ ਨਹੀਂ ਮੰਗ ਰਿਹਾ। ਬਟ
ਅੱਛਾ, ਕੀ ਆਸ਼ਵਾਸਨ ਦਿੱਤਾ ਸੀ ਜਦੋਂ ਤੁਸੀਂ ਪਹਿਲਾਂ, ਜਿਵੇਂ ਜਿਵੇਂ ਉਹਨਾਂ ਨੇ ਕਿਹਾ ਵੀ ਤੁਹਾਡੇ ਤੇ ਪਾਣੀ ਦੀਆਂ ਬੁਛਾਰਾਂ ਵੀ, ਮਤਲਬ ਕੀ ਉਹ ਕੋਈ ਉਹਦੇ ਵਿੱਚ ਵੀ ਪੋਲਿਟਿਕਸ ਖੇਡੀ ਗਈ ਸੀ ਤੁਹਾਡੇ ਨਾਲ?
ਦੇਖੋ, ਜਦ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਅਸੀਂ ਸਾਰੇ ਪੈਰਾ ਖਿਡਾਰੀਆਂ ਨੇ ਚੰਡੀਗੜ੍ਹ ਧਰਨਾ ਲਾਇਆ ਸੀਗਾ ਸੀਐਮ ਕੋਠੀ ਦੇ ਬਾਹਰ। ਉੱਥੇ ਮੀਤ ਹੇਅਰ ਜੀ ਆਏ, ਸਾਡੇ ਨਾਲ ਵਾਅਦਾ ਕਰਿਆ ਕਿ ਮੇਰੀ ਸਰਕਾਰ ਆਊਗੀ ਤਾਂ ਮੈਂ ਜ਼ਰੂਰ ਤੁਹਾਡੇ ਲਈ ਕੁਝ ਨਾ ਕੁਝ ਕਰੂੰਗਾ। ਦੋ ਸਾਲ ਹੋ ਗਏ, ਉਹਨਾਂ ਦਾ ਅਹੁਦਾ ਵੀ ਚਲੇ ਗਿਆ, ਉਹ ਐਕਸ ਸਪੋਰਟ ਮਿਨਿਸਟਰ ਬਣ ਗਏ, ਬਟ ਅਸੀਂ ਉੱਥੇ ਹੀ ਬੈਠੇ।
ਸਾਰ ਨਹੀਂ ਲਿੱਤੀ ਤੁਹਾਡੀ ਫਿਰ?
ਮੁੜ ਕੇ ਕੌਣ ਪੁੱਛਦਾ ਵੀਰੇ? ਜਦ ਤੁਸੀਂ ਲੀਡ ਤੁਸੀਂ ਇੱਕ ਮਿਨਿਸਟਰ ਬਣ ਜਾਓਗੇ, ਤੁਹਾਨੂੰ ਤੁਹਾਡਾ ਚੇਤਾ ਰਹੂਗਾ?
ਕਿੰਨੇ ਗੋਲਡ ਮੈਡਲ ਲੈ ਚੁੱਕੇ ਹੋ ਤੁਸੀਂ? ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਤੇ ਗਿਣਤੀ ਨਹੀਂ ਕੀਤੀ ਜਾ ਸਕਦੀ।
ਵੀਰੇ, ਆਹ ਸਰਟੀਫਿਕੇਟ ਸਾਰੇ ਇੰਟਰਨੈਸ਼ਨਲ ਪਏ ਨੇ, ਤੁਸੀਂ ਗਿਣ ਲਓ। ਮੈਂ ਮੇਰੇ ਆਈਡੀ ਨਾਲ ਮੈਂ ਅਠਾਰਾਂ ਗੋਲਡ ਮੈਡਲ ਇਸ ਤਰ੍ਹਾਂ ਮੈਂ ਮੈਡਲ ਲੈ ਚੁੱਕਿਆ, ਜਿਹ 'ਚੋਂ ਦੋ ਏਸ਼ੀਅਨ ਮੈਡਲ ਨੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਏਸ਼ੀਅਨ ਵੱਡਾ ਜਾਂ ਮੈਂ ਜਾਂ ਨੈਸ਼ਨਲ ਵਾਲਾ ਵੱਡਾ ਹੁੰਦਾ?
ਅੱਛਾ, ਕਿਹਨਾਂ ਕਿਹਨਾਂ ਹਸਤੀਆਂ ਨੇ ਤੁਹਾਨੂੰ ਸਨਮਾਨਿਤ ਕੀਤਾ ਤੇ ਉਹਨਾਂ ਨੇ ਵੀ ਕੋਈ ਸਾਥ ਨਹੀਂ ਦਿੱਤਾ?
ਦੇਖੋ, ਮੈਨੂੰ ਕਰਨ ਔਜਲਾ ਬਾਈ ਨੇ ਮੇਰਾ ਬਹੁਤ ਸਾਥ ਦਿੱਤਾ। ਸਟੇਟ ਇੰਡੀਆ ਤੇ ਵਰਲਡ ਵਾਲਿਆਂ ਨੇ, ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ। ਮੇਰੇ ਸਿਰ ਤੇ ਬਾਰਾਂ ਲੱਖ ਦਾ ਕਰਜ਼ਾ ਸੀਗਾ, ਸੋ ਕਿਤੇ ਨਾ ਕਿਤੇ ਤਿੰਨ ਸਾਢੇ ਤਿੰਨ ਲੱਖ ਦੀ ਮਦਦ ਮੇਰੀ ਐਨ ਆਰ ਆਈ ਭਰਾਵਾਂ ਨੇ ਕਰੀ, ਨੌ ਲੱਖ ਰੁਪਏ ਦੀ ਮਦਦ ਮੇਰੀ ਕਰਨ ਔਜਲਾ ਨੇ ਕਰੀ। ਜੇ ਇਹ ਸਭ ਕੁਝ ਨਾ ਹੁੰਦਾ ਤਾਂ ਉਹ ਮੇਰੇ ਸਿਰ ਤੇ ਜਿਹੜੀ ਛੱਤ ਸੀ ਉਹ ਵੀ ਚਲੀ ਜਾਂਦੀ।
ਘਰੇ ਕੌਣ ਕੌਣ ਨੇ ਹੁਣ ਤੁਹਾਡੇ?
ਘਰੇ ਮੇਰਾ ਬ੍ਰਦਰ ਆ, ਉਹਦੀ ਵਾਈਫ ਆ ਤੇ ਮਦਰ ਨੇ। ਫਾਦਰ ਸਾਹਿਬ ਇਸ ਦੁਨੀਆ ਤੇ ਰਹੇ ਨਹੀਂ ਔਰ ਮੈਂ ਅਭਾਗਾ ਜਿਹੜਾ ਮੈਂ ਛੋਟੇ ਬ੍ਰਦਰ ਤੇ ਬੋਝ ਬਣ ਕੇ ਬੈਠਾ।
ਉਹਨਾਂ ਦਾ ਸੁਪਨਾ ਸੀਗਾ ਇਹ?
ਜੀ, ਉਹਨਾਂ ਦਾ।
ਦੇਖਦੇ ਹੋਣੇ ਤੁਹਾਨੂੰ?
ਕਾਸ਼ ਕਿਤੇ ਨਾ ਕਿਤੇ ਉਹ ਮਹਿਸੂਸ ਵੀ ਕਰ ਰਹੇ ਹੋਣੇ ਆ ਕਿ ਅਜੇ ਤੱਕ ਮੈਨੂੰ ਮੇਰਾ ਇਨਸਾਫ ਨਹੀਂ ਮਿਲਿਆ।
ਵੀ ਮੇਰੇ ਪੁੱਤ ਨੇ ਮਿਹਨਤ ਤਾਂ ਕੀਤੀ, ਪਰ ਜਿਹੜਾ ਬਣਦਾ ਹੱਕ ਹੈ ਉਹ ਨਹੀਂ ਮਿਲਿਆ ਹਾਲੇ।
ਨਹੀਂ ਮਿਲਿਆ ਅਜੇ ਤੱਕ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਇਹੀ ਕਰ ਰਹੇ ਹਾਂ ਕਿ ਮੈਨੂੰ ਮੇਰਾ ਬਣਦਾ ਮਾਨ ਸਤਿਕਾਰ ਸ- ਦਿੱਤਾ ਜਾਵੇ। ਕੋਈ ਬੜੀ ਪੋਸਟ ਵੀ ਨਹੀਂ ਮੰਗ ਰਿਹਾ, ਛੋਟੀ ਮੋਟੀ ਪੋਸਟ ਮਿਲ ਜਾਵੇ ਤਾਂ ਕਿ ਮੇਰੇ ਘਰ ਦਾ ਗੁਜ਼ਾਰਾ ਸਹੀ ਤਰੀਕੇ ਨਾਲ ਚੱਲੇ।
ਅੱਗੇ ਤੁਸੀਂ ਭਗਵੰਤ ਮਾਨ ਸਾਹਿਬ ਕੋ ਵੀ ਕਹਿੰਦੇ ਖਰਾਬ ਕਰ ਕੀ ਕਰਨਾ?
ਜੀ, ਮੈਂ ਦੋ ਵਾਰ ਗਿਆ, ਮਾਨ ਸਾਹਿਬ ਨੂੰ ਮਿਲਿਆ, ਪਰ ਅਜੇ ਤੱਕ ਕੋਈ ਹੱਲ ਨਹੀਂ ਹੋਇਆ।
ਕੀ ਅੱਗੇ ਅੱਗੇ ਕੀ ਕਰਨਾ ਚਾਹੁੰਦੇ ਹੋ?
ਅੱਗੇ ਮੈਂ ਅੱਠ ਦਿਨ ਬਾਅਦ ਟਾਈਮ ਦੇ ਰਿਹਾ ਮਾਨ ਸਾਹਿਬ ਨੂੰ, ਜੇ ਨਾ ਬਣਿਆ ਤਾਂ ਮੈਂ ਬੇਨਤੀ ਕਰ ਸਕਦਾ, ਉੱਥੇ ਜਾ ਕੇ ਘਰ ਦੇ ਬਾਹਰ ਜਾ ਕੇ ਸ਼ਾਂਤੀ ਮੁਰ ਨਾਲ ਬੈਠ ਜਾਊਂਗਾ। ਜੇ ਮਾਨ ਸਾਹਿਬ ਨੂੰ ਮੇਰੇ ਤੇ ਤਰਸ ਆ ਗਿਆ ਤਾਂ ਬਾਹਰ ਆ ਕੇ ਲੈ- ਮਿਲ ਲੈਣਗੇ ਤੇ ਮੈਨੂੰ ਮੇਰਾ ਹੱਕ ਦੇ ਦੇਣਗੇ।
ਹੁਣ ਗੁਜ਼ਾਰਾ ਕਿਵੇਂ ਚੱਲ ਰਿਹਾ? ਕਿਉਂਕਿ ਤੁਸੀਂ
ਮੈਂ ਤੁਹਾਨੂੰ ਦੱਸਿਆ ਵੀਰੇ, ਮੈਂ ਬ੍ਰਦਰ ਤੇ ਡਿਪੈਂਡ ਹਾਂ ਹੁਣ ਇਸ ਟਾਈਮ, ਕਿਉਂਕਿ ਮੇਰੇ ਹੱਥ ਪੈਰ ਪ੍ਰੋਪਰ ਕੰਮ ਨਹੀਂ ਕਰਦੇ, ਮੈਂ ਬੋਲ ਵੀ ਨਹੀਂ ਸਕਦਾ। ਪੰਜਾਹ ਪਰਸੈਂਟ ਮੈਂ ਡਿਸੇਬਲਡ ਹਾਂ, ਲੇਕਿਨ ਹੌਸਲਾ ਬੁਲੰਦ ਹੈ। ਪੰਜਾਬ ਦੇ ਭਰਾਵਾਂ ਲਈ ਜਿਹੜੇ ਨਸ਼ੇ ਦੇ ਦਲਦਲ 'ਚ ਬੈਠੇ ਨੇ, ਉਹਨਾਂ ਨੂੰ ਕੱਢਣ ਕਿਤੇ ਨਾ ਕਿਤੇ ਜੇ ਮੈਂ ਥੋੜੀ ਵੀ ਕੋਸ਼ਿਸ਼ ਕਰ ਸਕਦਾ ਤਾਂ ਮੈਂ ਜ਼ਰੂਰ ਕਰੂੰਗਾ।
ਅ, ਕੀ ਅ, ਲੋੜ ਪੈ ਗਈ ਅੱਜ ਬਈ ਬੂਟ polish ਕਰਨ ਦੀ?
ਬਾਈ, ਇਹ ਕਿਸਮਤ ਹੈ, ਇਹ ਕਿਸਮਤ ਹੈ ਪੰਜਾਬ ਦੇ ਨੌਜਵਾਨਾਂ ਦੀ, ਇਹ ਕਿਸਮਤ ਹੈ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨਾਂ ਦੀ, ਇਹ ਕਿਸਮਤ ਹੈ ਪੰਜਾਬ ਦੇ ਇੱਕ ਨਹੀਂ, ਦੋ ਨਹੀਂ, ਅਠਾਰਾਂ ਅਠਾਰਾਂ ਨੈਸ਼ਨਲ ਇੰਟਰਨੈਸ਼ਨਲ ਮੈਡਲ ਜਿੱਤਣ ਵਾਲੇ ਖਿਡਾਰੀਆਂ ਦੀ। ਫਿਰ ਕਿਹਾ ਜਾਂਦਾ ਕਿ ਪੰਜਾਬ ਦਾ ਨੌਜਵਾਨ ਨਸ਼ਿਆਂ ਵੱਲ ਕਿਉਂ ਜਾਂਦਾ ਵਾ, ਪੰਜਾਬ ਦਾ ਨੌਜਵਾਨ ਪੰਜਾਬ 'ਚ ਰਹਿਣਾ ਕਿਉਂ ਨਹੀਂ ਚਾਹੁੰਦਾ? ਅੱਜ ਜਾ ਕੇ ਦੇਖੋ ਪੰਜਾਬ ਦੇ, ਅੱਜ ਪੰਜਾਬ ਦੇ ਅੱਜ ਮਹੱਲੇ ਮਹੱਲੇ ਜਾ ਕੇ ਦੇਖ ਲਓ, ਜੇ ਮਹੱਲੇ ਦੇ ਵਿੱਚ ਵੀਹ ਘਰ ਵਿੱਚੋਂ ਦਸ ਘਰ ਤਾਲੇ ਲੱਗੇ ਹੋਏ ਆ। ਜਾ ਕੇ ਦੇਖੋ ਦੁਆਬਾ ਸਾਈਡ, ਪਿੰਡਾਂ ਦੇ ਪਿੰਡ ਖਾਲੀ ਹੋ ਚੁੱਕੇ ਹੋਏ ਆ। ਕੋਈ ਪੰਜਾਬ 'ਚ ਨੌਜਵਾਨ ਰਹਿਣਾ ਹੀ ਨਹੀਂ ਚਾਹੁੰਦਾ।
ਸੋ ਮੈਂ ਇੱਕ ਇੰਡੀਆ ਦਾ ਅਠਾਰਾਂ ਗੋਲਡ, ਅਠਾਰਾਂ ਮੈਡਲ ਪੈਰਾ karate 'ਚ ਮੈਂ ਇੱਕੋ ਪੈਰਾ karate ਦਾ ਖਿਡਾਰੀ ਹਾਂ ਪੂਰੇ ਇੰਡੀਆ, ਜਿਹਨੇ ਅਠਾਰਾਂ ਮੈਡਲ ਆਪਣੇ ਦੇਸ਼, ਆਪਣੇ ਪੰਜਾਬ ਨੂੰ ਦਿੱਤੇ। ਤੇ ਕੁਝ ਦਿਨ ਪਹਿਲਾਂ ਮੈਨੂੰ ਇੱਕ ਚਿੱਠੀ ਆਂਦੀ ਹੈ ਜਿਹਦੇ ਵਿੱਚ ਡੀ ਦਫ਼ਤਰ ਆਫ punjab ਡਾਇਰੈਕਟਰ ਸਪੋਰਟਸ ਵੱਲੋਂ ਤਿੰਨ ਡਿਪਾਰਟਮੈਂਟ 'ਚ ਮਾਰਕ ਕੀਤਾ ਜਾਂਦਾ। ਅੱਜ ਇੱਕ ਸਾਲ ਹੋ ਗਿਆ, ਉਹ ਤਿੰਨੇ ਡਿਪਾਰਟਮੈਂਟਾਂ ਦੇ ਵਿੱਚੋਂ ਮੈਨੂੰ ਕੋਈ ਲੈਟਰ ਨਹੀਂ ਆਇਆ। ਉਸ ਤੋਂ ਬਾਅਦ ਹਫ ਦੋ ਹਜ਼ਾਰ ਤੇਈ ਦੇ ਵਿੱਚ ਸੁਪਰਵਾਈਜ਼ਰ ਤੇ ਕੋਚਾਂ ਦੀਆਂ ਭਰਤੀਆਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਮੇਰਾ ਲਿਸਟ ਦੇ ਵਿੱਚ government ਜੋਬ ਦੇ ਲਈ ਇੰਟਰਵਿਊ ਦੇ ਲਈ ਨਾਮ ਆ ਗਿਆ ਸੀਗਾ, ਜਿਹੜਾ ਸੱਤਵੇਂ ਨੰਬਰ ਤੇ ਸੀਗਾ। ਤੇ ਕੁਝ ਹੀ ਦਿਨ ਪਹਿਲਾਂ ਜਦ ਮੈਂ ਲਿਸਟ ਚੈੱਕ ਕਰਦਾ, ਉਸ ਲਿਸਟ 'ਚੋਂ ਮੇਰਾ ਨਾਮ ਕੱਟ ਦਿੱਤਾ ਜਾਂਦਾ। ਸੋ ਮੈਂ ਇਹੀ ਉਮੀਦ ਲੈ ਕੇ ਪੰਜ ਦਿਨ ਤੋਂ ਮੈਂ ਭਟਕ ਰਿਹਾ। ਮੈਂ ਇੰਨਾ ਕੁ ਦੁਖੀ ਹੋਇਆ ਪਿਆ ਕਿ ਮੈਂ ਇਹੋ ਜਿਹਾ ਕੀ ਕਰਤਾ punjab, ਮੈਂ ਕੋਈ ਕ੍ਰਾਈਮ ਕਰਤਾ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਹੈਂਡੀਕੈਪਟ ਹਾਂ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹਾਂ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਆਪਣੇ punjab ਦੇ ਨੌਜਵਾਨਾਂ ਨੂੰ ਨਸ਼ੇ ਨੂੰ ਛੱਡ ਕੇ ਗੇਮਾਂ ਨੂੰ ਪ੍ਰਮੋਟ ਕਰ ਰਿਹਾ। ਸੋ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਸਰਕਾਰ ਮੇਰੇ ਨਾਲ ਇੰਨਾ ਧੱਕਾ ਕਿਉਂ ਨਹੀਂ ਕਰ ਰਹੀ ਹੈ। ਸੋ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਅੱਠ ਦਿਨ ਦਾ ਰਿਮੈਂਟੋ ਦੇਣਾ punjab ਸਰਕਾਰ ਦੇ ਭਗਵੰਤ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਤੁਸੀਂ ਕਹਿੰਦੇ ਸੀਗੇ ਕਿ ਅਸੀਂ ਗਰੀਬ ਬੰਦੇ ਨਾਲ ਧੱਕਾ ਨਹੀਂ ਹੋਣ ਦਿੰਦੇ, ਮੇਰੇ ਨਾਲ ਮਾਨ ਸਾਹਿਬ ਸਰੇਆਮ ਤਿੰਨ ਵਾਰ ਧੱਕਾ ਹੋਇਆ, ਤੇ ਜੇ ਤੁਸੀਂ ਮੇਰੀ ਸੁਣਵਾਈ ਨਹੀਂ ਕਰੀ ਤਾਂ ਮੈਂ ਅੱਠ ਦਿਨ ਬਾਅਦ ਤੁਹਾਡੀ ਕੋਠੀ ਦੇ ਬਾਹਰ ਆ ਕੇ ਆਪ ਹੱਥ ਜੋੜ ਕੇ ਬੇਨਤੀ ਕਰਕੇ ਉੱਥੇ ਬੈਠੂੰਗਾ। ਸੋ ਮੇਰੇ ਵੱਲੋਂ ਇਹ ਅੱਠ ਦਿਨ ਦਾ ਮੋਮੈਂਟੋ ਦਿੱਤਾ ਜਾ ਰਿਹਾ।
ਧਰਨਾ ਲਗਾਇਆ ਜਾਊ ਉਹਨਾਂ ਦੇ ਘਰ ਦੇ ਬਾਹਰ?
ਨਹੀਂ, ਧਰਨਾ ਨਹੀਂ, ਮੈਂ ਸਿਰਫ ਇੱਕ ਬੇਨਤੀ ਕਰਨ ਜਾਊਂਗਾ। ਜੇ ਉਹ ਬਾਹਰ ਆਉਂਦੇ ਨੇ ਤਾਂ ਠੀਕ ਹੈ, ਨਹੀਂ ਤਾਂ ਮੈਂ ਉੱਥੇ ਅਨਸ਼ਨ ਤੇ ਬੈਠੂੰਗਾ।
ਤੁਸੀਂ ਵਿਦੇਸ਼ ਕਿੱਥੇ ਕਿੱਥੇ ਹੋ ਮੈਡਲ ਜਿੱਤੇ?
ਮੈਂ ਦੋ ਵਾਰ ਏਸ਼ੀਅਨ ਚੈਂਪੀਅਨਸ਼ਿਪ 'ਚ ਮੈਡਲ ਲਿਆ ਕੇ punjab ਦੇ ਨਾਮ ਹਿਸਟਰੀ ਬਣਾਈ ਹੈ। ਅੱਜ ਤੋਂ ਪਹਿਲਾਂ punjab ਦੇ ਵਿੱਚ ਪੈਰਾ karate ਦੇ ਵਿੱਚ ਮੈਡਲ ਨਹੀਂ ਸੀਗੇ, ਮੈਂ ਦੋ ਵਾਰ ਲੈ ਕੇ ਆਇਆ। ਇੰਨੀ ਮੇਰੀ ਇੰਨੀ ਇੱਕ ਰਿਸਪੈਕਟ ਇਹਨਾਂ ਨੇ ਕਰੀ, ਮੈਨੂੰ ਲੈਣ ਲਈ ਕੋਈ ਬੱਸ ਸਟੈਂਡ ਤੇ ਉੱਥੇ ਆਇਆ ਨਹੀਂ। ਉਲਟਾ ਮੇਰਾ ਭਰਾ ਹਾਰ ਲੈ ਕੇ ਆ ਜਾਂਦਾ, ਮੈਨੂੰ ਐਕਟਿਵਾ ਤੇ ਬਿਠਾ ਕੇ ਘਰੇ ਲੈ ਜਾਂਦਾ। ਇਹ punjab ਸਰਕਾਰ ਦੀ ਹਕੀਕਤ ਹੈ। ਔਰ ਦੂਜੀ ਸਾਈਡ ਇਹ ਕਹਿੰਦੇ ਨੇ ਕਿ ਮੇਰੀ ਗੇਮ ਰਿਕੋਗਨਾਈਜ਼ ਨਹੀਂ ਹੈ। ਮੈਂ ਪਾਲਿਸੀ ਦੇ ਵਿੱਚ ਦੋ ਹਜ਼ਾਰ ਜਿਹੜੀ ਚੌਵੀ ਪੱਚੀ ਦੀ ਪਾਲਿਸੀ ਹੈ, ਉਹਦੇ ਅੰਡਰ karate ਰਿਕੋਗਨਾਈਜ਼ ਹੋ ਚੁੱਕੇ ਨੇ। ਦੂਜਾ, ਜਿਹੜੀ ਮੈਂ ਏਸ਼ੀਅਨ karate ਚੈਂਪੀਅਨਸ਼ਿਪ ਖੇਡ ਕੇ ਆਇਆ, ਉਹ ਤਾਂ ਰਿਕੋਗਨਾਈਜ਼ ਸੀਗੀ। ਕਈ ਗੇਮਾਂ ਇਹੋ ਜਿਹੀਆਂ ਨੇ ਜਿਹੜੀ ਓਲੰਪਿਕ ਕੁਆਲੀਫਾਈ ਨਹੀਂ ਕਰਦੀਆਂ, ਜਿਹੜੀ ਰਿਕੋਗਨਾਈਜ਼ ਨਹੀਂ ਹੈ। ਤੁਸੀਂ ਉਹਨਾਂ ਨੂੰ ਡੀਐਸਪੀ ਲਾ ਦਿੰਦੇ ਹੋ, ਤੁਸੀਂ ਉਹਨਾਂ ਨੂੰ ਐਸਐਸਪੀ ਲਾ ਦਿੰਦੇ ਹੋ, ਬੜੇ ਬੜੇ ਅਹੁਦੇ ਤੇ ਬਿਠਾ ਦਿੰਦੇ ਹੋ। ਕੀ ਗੱਲ, ਮੇਰੀ ਵਾਰ ਨੂੰ ਆ ਕੇ ਨੌਕਰੀਆਂ ਖਤਮ ਹੋ ਜਾਂਦੀਆਂ?
punjab ਸਰਕਾਰ ਤਾਂ ਕਹਿੰਦੀ ਅਸੀਂ ਗੇਮਸ ਨੂੰ ਔਰ ਅ, ਖੇਡਾਂ ਨੂੰ ਪ੍ਰਮੋਟ ਹੀ ਬਹੁਤ ਕਰਦੇ ਹਾਂ।
ਜੀ। ਆ ਤੁਹਾਡੇ ਅੱਗੇ ਖੜੀ ਹੈ ਖੇਡ। ਹੈਂਡੀਕੈਪਡ ਹੋ ਕੇ, ਪੰਜਾਹ ਪਰਸੈਂਟ ਡਿਸੇਬਲਡ ਹੋ ਕੇ ਮੈਂ ਇੰਨਾ ਕੁਝ ਕਰਿਆ। ਕਿੱਥੇ ਆ ਖੇਡ? ਆ ਖੜੀ ਆ, ਦੇਖ ਲਓ ਤੁਹਾਡੇ ਅੱਗੇ। ਆ ਰਿਐਲਿਟੀ ਦਿਖਾ ਰਿਹਾ। ਤਿੰਨ ਲੈਟਰ ਆਂਦੇ ਨੇ, ਕੈਸ਼ ਅਵਾਰਡ ਦਿੱਤਾ ਜਾਊਗਾ, ਸਾਰਿਆਂ ਨੂੰ ਮਿਲ ਗਿਆ, ਮੈਨੂੰ ਨਹੀਂ ਮਿਲਿਆ। ਨੌਕਰੀ ਦਿੱਤੀ ਜਾਊਗੀ ਦੋ ਹਜ਼ਾਰ ਤੇਈ ਦੇ ਵਿੱਚ, ਸਾਰਿਆਂ ਨੂੰ ਮਿਲ ਗਈ, ਮੈਨੂੰ ਨਹੀਂ ਮਿਲੀ। ਹੁਣ
ਘਰ ਦੇ ਹਾਲਾਤ ਕਿਹੋ ਜਿਹੇ ਨੇ?
ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਦੋ ਸਾਲ ਪਹਿਲੇ, ਉਹ ਵੀ ਇਹੀ ਸੁਪਨਾ ਲੈ ਕੇ ਦੁਨੀਆ ਤੋਂ ਚਲੇ ਗਏ ਕਿ ਮੇਰਾ ਬੇਟਾ ਕਿਤੇ ਨਾ ਕਿਸੇ ਦਿਨ ਸਰਕਾਰੀ ਨੌਕਰੀ ਕਰੂਗਾ। ਮੇਰੇ ਪਾਪਾ ਹਰੇਕ ਦੁਆਰੇ ਤੇ ਜਾ ਕੇ ਹੱਥ ਜੋੜ ਕੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਮੇਰੇ ਬੇਟੇ ਦੀ ਅਪਾਹਿਜ ਨਾ ਦੇਖੋ, ਉਹਦਾ ਹੁਨਰ ਦੇਖੋ, ਉਹ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਕੱਢ ਕੇ ਸਪੋਰਟ ਗਰਾਊਂਡ ਦੇ ਵਿੱਚ ਜੋੜ ਰਿਹਾ। ਪਰ ਸਰਕਾਰਾਂ ਨੇ ਮੇਰੇ ਬਾਪ ਦੀ ਨਹੀਂ ਸੁਣੀ ਔਰ ਉਹ ਇਸ ਅੱਜ ਦੁਨੀਆ ਤੋਂ ਛੱਡ ਕੇ ਚਲੇ ਗਏ।
ਅੱਛਾ, ਆਸ਼ਵਾਸਨ ਕੀ ਕੀ ਦਿੱਤਾ ਸੀ ਤੁਹਾਨੂੰ? ਆਸ਼ਵਾਸਨ ਕੀ ਕੀ ਦਿੱਤਾ ਗਿਆ ਸੀ ਉਦੋਂ?
ਕੀ ਕਾਰਨ ਕੀ ਸਮਝਦੇ ਹੋ, ਕਿਉਂ ਐਡਾ ਵਧੀਆ ਪਲੇਅਰ ਹੋ ਤੁਸੀਂ, ਚੈਂਪੀਅਨ ਵੀ ਰਹੇ ਹੋ, ਕਿਉਂ ਕਾਰਨ ਕੀ ਸਮਝਦੇ ਹੋ ਕਿਉਂ ਨਹੀਂ ਤੁਹਾਨੂੰ ਉਹ?
ਬਾਈ ਜੀ, ਜੇ ਇਹ ਗੱਲ ਤੁਸੀਂ ਰਿਪੋਰਟਰ ਭਗਵੰਤ ਮਾਨ ਸਾਹਿਬ ਜਾਂ ਕਿਸੇ ਲੀਡਰ ਨੂੰ ਪੁੱਛੋ ਤਾਂ ਉਹ ਬੈਟਰ ਹੈ, ਕਿਉਂਕਿ ਮੈਂ ਆਪਣੇ ਦੇਸ਼ ਪ੍ਰਤੀ ਸੱਚਾ ਸੁੱਚਾ ਅਠਾਰਾਂ ਮੈਡਲ ਲੈ ਕੇ ਆਇਆ।
ਹੂੰ।
ਇਹ ਗੱਲ ਪੁੱਛਣੀ ਹੈ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਉਹ ਤੁਹਾਨੂੰ ਵਧੀਆ ਢੰਗ ਨਾਲ ਦੱਸਣਗੇ।
ਹੁਣ ਤੁਸੀਂ ਕਈ ਵਿਹਲੇ ਹੋ ਜਾਂ ਕੋਈ ਕੰਮ ਕੁਮ ਕਰ ਰਹੇ ਹੋ?
ਮੈਂ ਕੋਈ ਕੰਮ ਨਹੀਂ ਕਰ ਸਕਦਾ ਵੀਰੇ, ਮੇਰੇ ਹੱਥ ਪੈਰ ਨਹੀਂ ਕੰਮ ਕਰਦੇ, ਮੈਂ ਬੋਲ ਵੀ ਚੱਜ ਨਾਲ ਨਹੀਂ ਸਕਦਾ। ਇਹ ਤਾਂ ਸ਼ੁਕਰ ਹੈ ਮੈਨੂੰ ਪੰਜਾਬ ਦੀ ਜਨਤਾ ਨੇ ਇੰਨਾ ਪਿਆਰ ਦਿੱਤਾ, ਈਵਨ ਇੰਡੀਆ ਦੀ ਤੇ ਬਾਹਰਲੇ ਐਨ ਆਰ ਆਈ ਭਰਾਵਾਂ ਨੇ ਮੈਨੂੰ ਪਿਆਰ ਦਿੱਤਾ। ਉਸ ਹੱਦ ਤੱਕ ਮੇਰਾ ਲੋਨ ਉਹਨਾਂ ਨੇ ਖਤਮ ਕਰਤਾ। ਉਸ ਤੋਂ ਬਾਅਦ ਸਲੂਟ ਹੈ ਕਰਨ ਔਜਲਾ ਬਾਈ ਜੀ ਦਾ, ਜਿਨ੍ਹਾਂ ਨੇ ਮੈਨੂੰ ਨੌ ਲੱਖ ਦੀ ਹੈਲਪ ਕੀਤੀ ਤੇ ਮੈਂ ਆਪਣਾ ਘਰ, ਜਿਹੜੀ ਮੇਰੀ ਸਿਰ ਤੋਂ ਛੱਤ ਚਲੀ ਜਾਣੀ ਸੀ, ਉਹ ਉਹਨਾਂ ਨੇ ਬਚਾ ਦਿੱਤੀ।
ਅੱਜ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਕੋਈ ਇਸ ਵਾਰ?
ਹੁਣ ਜਾ ਕੇ ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਊਂਗਾ। ਜੇ ਮੇਰੀ ਮੰਗ ਪੱਤਰ ਨਾ ਸੁਣੀ ਗਈ, ਮੈਂ ਅੱਠ ਦਿਨ ਬਾਅਦ ਆਪਣਾ ਆਪਣੇ ਸੀਐਮ ਆਫਿਸ ਦੇ ਬਾਹਰ ਬੈਠੂੰਗਾ।
ਠੀਕ।